ਅਨਮੋਲ ਗਗਨ ਮਾਨ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਪਾਰਟੀ ਨੇ ਅਸਤੀਫਾ ਪ੍ਰਵਾਨ ਨਹੀਂ ਕੀਤਾ। ਪੰਜਾਬ ਆਪ ਪ੍ਰਧਾਨ ਅਮਨ ਅਰੋੜਾ ਨੇ ਵੀ ਬਿਆਨ ਦਿੱਤਾ ਹੈ ਅਤੇ ਕਿਹਾ ਕਿ ਅਨਮੋਲ ਦੇ ਨਾਲ ਮੁਲਾਕਾਤ ਤੋਂ ਬਾਅਦ ਪਾਰਟੀ ਤੇ ਹਲਕੇ ਦੀ ਚੜ੍ਹਦੀ ਕਲਾ ਦੇ ਲਈ ਅਨਮੋਲ ਕੰਮ ਕਰਦੇ ਰਹਿਣਗੇ। ਜੀ ਹਾਂ, ਪਾਰਟੀ ਨੇ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ। ਅੱਜ ਹੀ ਅਨਮੋਲ ਗਗਨ ਮਾਨ ਦੇ ਨਾਲ ਮੁਲਾਕਾਤ ਹੋਈ ਅਮਨ ਅਰੋੜਾ ਦੀ ਤੇ ਹੁਣ ਇਹ ਪੋਸਟ ਅਮਨ ਅਰੋੜਾ ਦੀ ਜਿਹੜੀ ਤੁਹਾਡੇ ਟੀਵੀ ਸਕਰੀਨ ਤੋਂ ਤੁਸੀਂ ਵੇਖ ਪਾ ਰਹੇ ਹੋ, ਮੁਲਾਕਾਤ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ। ਤੁਹਾਨੂੰ ਦੱਸ ਦਈਏ, ਲੰਘੇ ਦਿਨੀ ਅਨਮੋਲ ਗਗਨ ਮਾਨ ਨੇ ਵਿਧਾਇਕੀ ਅਹੁਦੇ ਤੋਂ ਅਸਤੀਫਾ ਭੇਜ ਦਿੱਤਾ ਸੀ ਸਪੀਕਰ ਨੂੰ। ਉਹਨਾਂ ਨੇ ਕਿਹਾ ਸੀ ਕਿ ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ, ਪਰ ਹੁਣ ਜੋ ਤਾਜ਼ਾ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਅਮਨ ਅਰੋੜਾ ਦੇ ਨਾਲ ਮੁਲਾਕਾਤ ਹੋਈ ਹੈ, ਸ਼ਾਂਤਮਈ ਢੰਗ ਦੇ ਨਾਲ ਮੁਲਾਕਾਤ ਹੁੰਦੀ ਨਜ਼ਰ ਆ ਰਹੀ ਹੈ ਤੇ ਜੋ ਵੀ ਅੰਦਰੂਨੀ ਡਿਫਰੈਂਸਸ ਸੀ ਉਹ ਲੱਗਦਾ ਹੈ ਕਿ ਹੁਣ ਖਤਮ ਹੋ ਗਏ ਨੇ। ਸ਼ਾਇਦ ਇਹੀ ਵਜ੍ਹਾ ਹੈ ਕਿ ਅਨਮੋਲ ਗਗਨ ਮਾਨ ਨੇ ਵੀ ਪਾਰਟੀ ਦੇ ਲਈ ਕੰਮ ਕਰਨ ਦਾ ਫੈਸਲਾ ਬਰਕਰਾਰ ਰੱਖਿਆ ਕਿ ਪਾਰਟੀ ਦੇ ਲਈ ਅੱਗੇ ਵੀ ਕੰਮ ਕਰਦੇ ਰਹਿਣਗੇ, ਯਾਨੀ ਕਿ ਵਿਧਾਇਕੀ ਨਹੀਂ ਛੱਡ ਰਹੇ ਅਨਮੋਲ ਗਗਨ ਮਾਨ। ਇਹ ਗੱਲ ਇੱਥੋਂ ਹੁਣ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ। ਜੀ ਹਾਂ, ਅਨਮੋਲ ਦੇ ਨਾਲ ਮੁਲਾਕਾਤ ਤੋਂ ਬਾਅਦ ਅਮਨ ਅਰੋੜਾ ਦਾ ਬਿਆਨ ਜਾਰੀ ਹੁੰਦਾ ਨਜ਼ਰ ਆਇਆ। ਅਮਨ ਅਰੋੜਾ ਕਹਿੰਦੇ ਨੇ ਕਿ ਪਾਰਟੀ ਤੇ ਹਲਕੇ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦੇ ਰਹਿਣਗੇ। ਅਮਨ ਅਰੋੜਾ ਨੇ ਪੋਸਟ ਕਰਕੇ ਕੀ ਲਿਖਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਅਮਨ ਅਰੋੜਾ ਦੇ ਵੱਲੋਂ ਲਿਖਿਆ ਗਿਆ ਹੈ, ਅੱਜ ਅਨਮੋਲ ਗਗਨ ਮਾਨ ਦੇ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਮੁਲਾਕਾਤ ਹੋਈ। ਵਿਧਾਇਕਾਂ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਨਾਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ, ਜਿਸ ਨੂੰ ਉਹਨਾਂ ਨੇ ਸਵੀਕਾਰ ਕੀਤਾ ਹੈ। ਮਿਲ ਕੇ ਪਾਰਟੀ ਅਤੇ ਹਲਕੇ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦੇ ਰਹਿਣ ਦੇ ਲਈ ਕਿਹਾ ਹੈ। ਅਨਮੋਲ ਕੇਜਰੀਵਾਲ ਜੀ ਅਤੇ aam aadmi party ਦੇ ਪਰਿਵਾਰ ਦਾ ਹਿੱਸਾ ਸੀ, ਹਨ ਅਤੇ ਬਣੇ ਰਹਿਣਗੇ। ਅਮਨ ਅਰੋੜਾ ਦਾ ਇਹ ਬਿਆਨ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ। ਸੋ ਵਿਧਾਇਕਾਂ ਵਜੋਂ ਅਸਤੀਫਾ ਦਿੱਤਾ ਸੀ, ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਸੀ ਅਨਮੋਲ ਗਗਨ ਮਾਨ ਨੇ। ਹਾਲਾਂਕਿ ਪਰਦੇ ਦੇ ਪਿੱਛੇ ਦੀ ਕਹਾਣੀ ਕੀ ਹੈ, ਆਖਰਕਾਰ ਕਿਉਂ ਅਜਿਹਾ ਉਹਨਾਂ ਨੇ ਕੀਤਾ ਤੇ ਆਖਰਕਾਰ ਹੁਣ ਕਿਹੜੀਆਂ ਸ਼ਰਤਾਂ ਤੇ ਉਹਨਾਂ ਨੇ ਇਹ ਗੱਲਬਾਤ ਸਿਰੇ ਚਾੜੀ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਅਮਨ ਅਰੋੜਾ ਦੇ ਬਿਆਨ ਮੁਤਾਬਕ ਅਨਮੋਲ ਗਗਨ ਮਾਨ ਵਿਧਾਇਕ ਅਹੁਦੇ ਤੇ ਬਰਕਰਾਰ ਰਹਿਣਗੇ। ਰਵਿੰਦਰ ਮੀਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ, ਇਸੇ ਖਬਰ ਤੇ ਹੋਰ ਗੱਲਬਾਤ ਲਈ ਸਿੱਧਾ ਰੁਖ ਕਰਾਂਗੇ। ਰਵਿੰਦਰ, ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਹੈ, ਪਰਦੇ ਦੇ ਪਿੱਛੇ ਦੀ ਕੀ ਕੁਝ ਕਹਾਣੀ ਸਮਝ ਆਉਂਦੀ? ਆਖਰਕਾਰ ਕੋਈ ਨਾਰਾਜ਼ਗੀ ਚੱਲ ਰਹੀ ਸੀ, ਅਨਮੋਲ ਗਗਨ ਮਾਨ ਨੂੰ ਵਜ਼ਾਰਤ ਚੋਂ ਕੱਢਿਆ ਗਿਆ, ਉਸ ਤੋਂ ਬਾਅਦ ਕੁਝ ਦੇਰ ਦੇ ਲਈ ਉਹ ਖਾਮੋਸ਼ ਰਹੇ, ਅਚਾਨਕ ਅਸਤੀਫਾ ਆਂਦਾ, ਹੁਣ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ। ਕੀ ਚੱਲ ਰਿਹਾ aam aadmi party ਦੇ ਵਿੱਚ?
ਬਿਲਕੁਲ, ਦੇਖੋ, ਬੀਤੇ ਦਿਨ ਇਹ ਖਬਰ ਸਾਹਮਣੇ ਆਈ ਸੀ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਜਿਹੜਾ ਹੈਗਾ ਉਹ ਦੇਣ ਦੀ ਗੱਲਬਾਤ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕੀਤੀ ਸੀ ਤੇ ਉਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਸਰਗਰਮ ਵੀ ਹੋਈ ਸੀਗੀ। ਤਾਂ ਅੱਜ ਅਮਨ ਅਰੋੜਾ ਉਹਨਾਂ ਦੇ ਘਰ ਜਾਂਦੇ ਨੇ, aam aadmi party ਦੇ ਪ੍ਰਧਾਨ ਨੇ, ਤੇ ਉਸ ਤੋਂ ਬਾਅਦ ਖਬਰ ਨਿਕਲ ਕੇ ਸਾਹਮਣੇ ਆਉਂਦੀ ਕਿ ਖਰੜ ਤੋਂ ਜਿਹੜੀ ਐਮਐਲਏ ਅਨਮੋਲ ਗਗਨ ਮਾਨ ਹੈ ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ ਤੇ ਪਾਰਟੀ ਨੇ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ। ਹਾਲਾਂਕਿ ਇਹਦੇ ਪਿੱਛੇ ਕੀ ਕਾਰਨ ਸੀਗੇ ਇਹ ਹਾਲੇ ਤੱਕ ਸਪਸ਼ਟ ਨਹੀਂ ਹੋ ਪਾਇਆ ਕਿ ਆਖਿਰਕਾਰ ਕਿਹੜੇ ਕਾਰਨਾਂ ਦੇ ਚੱਲਦੇ ਅਸਤੀਫਾ ਦਿੱਤਾ ਗਿਆ ਸੀ ਤੇ ਕਿਹੜੀਆਂ ਸ਼ਰਤਾਂ ਦੇ ਉੱਤੇ ਅਸਤੀਫਾ ਵਾਪਸ ਲਿਆ ਗਿਆ।
ਜੀ
ਪਰ ਇਹ ਜ਼ਰੂਰ ਖਬਰ ਹੈ ਕਿ ਬੀਤੇ ਦਿਨ ਤੋਂ ਜਿਹੜੀ ਲਗਾਤਾਰ ਇਹ ਖਬਰ ਚੱਲ ਰਹੀ ਸੀ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਲਗਾਤਾਰ ਆਰੋਪ ਕਈ ਸਾਰੇ ਲੱਗਦੇ ਹੋਏ ਨਜ਼ਰ ਆਏ ਸੀਗੇ ਕਿ ਖਰੜ ਦੇ ਵਿੱਚ ਬਹੁਤ ਸਾਰੀ ਕਰਪਸ਼ਨ ਹੋ ਰਹੀ ਹੈ ਜਾਂ ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਲਗਾਤਾਰ ਚੱਲਦੀਆਂ ਸੀਗੀਆਂ, ਬਿਆਨਬਾਜ਼ੀਆਂ ਵੀ ਹੋ ਰਹੀਆਂ ਸੀ। ਤਾਂ ਹੁਣ ਹਾਲ ਫਿਲਹਾਲ ਅਸਤੀਫਾ ਜਿਹੜਾ ਹੈਗਾ ਉਹ ਵਾਪਸ ਲੈ ਲਿਆ ਗਿਆ ਤੇ ਜਿਹੜੇ ਅਨਮੋਲ ਗਗਨ ਮਾਨ ਨੇ ਉਹ ਜਿਉਂ ਦੀ ਤਿਉਂ ਵਿਧਾਇਕ ਬਣੇ ਰਹਿਣਗੇ।
ਠੀਕ ਹੈ ਬਈ, ਸ਼ੁਕਰੀਆ ਰਵਿੰਦਰ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵਾਕਈ 'ਚ ਵੇਖਣਾ ਹੋਵੇਗਾ ਕਿ ਅੱਗੇ ਸਿਆਸਤ ਕੀ ਮੋੜ ਲੈਂਦੀ ਹੈ ਅਨਮੋਲ ਗਗਨ ਮਾਨ ਦੇ ਲਈ, ਪਰ ਫਿਲਹਾਲ ਅਮਨ ਅਰੋੜਾ ਦਾ ਇਹ ਬਿਆਨ, ਅਮਨ ਅਰੋੜਾ ਮੁਤਾਬਕ ਪਾਰਟੀ ਦੇ ਵਿੱਚ ਬਰਕਰਾਰ ਰਹਿਣਗੇ, ਵਿਧਾਇਕੀ ਅਹੁਦੇ ਤੇ ਬਣੇ ਰਹਿਣਗੇ ਅਨਮੋਲ ਗਗਨ ਮਾਨ।